ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਆਪਾਂ ਬੋਟ ਬਣਾਈਆਂ ਕਿਸ਼ਤੀਆਂ। ਬਚਪਨ ਦੇ ਵਿੱਚ ਆਪਾਂ ਜਦੋਂ ਮੀਂਹਾਂ ਦੇ ਵਿੱਚ ਆਮ ਹੀ ਇਹ ਕਿਸ਼ਤੀਆਂ ਛੱਡਦੇ ਹੁੰਦੇ ਸੀ। ਅੱਜ ਇਹਨਾਂ ਬੱਚਿਆਂ ਨੇ ਜਿਹੜੀਆਂ ਕਿਸ਼ਤੀਆਂ ਬਣਾਈਆਂ ਤੇ ਮੀਂਹ ਦੇ ਵਿੱਚ ਛੱਡਾਂਗੇ, ਬਚਪਨ ਯਾਦ ਕਰਦੇ ਹਾਂ ਤੇ ਇਹਨਾਂ ਨੂੰ ਵੀ ਯਾਦ ਕਰਾਉਂਦੇ ਹਾਂ ਵੀ ਹੁਣ ਵਾਲਾ ਜਿਹੜਾ ਟਾਈਮ ਆ ਇਹ ਤਾਂ ਮੋਬਾਈਲਾਂ ਦਾ ਯੁੱਗ ਆ, ਪਰ ਆਹ ਜਿਹੜਾ ਬਚਪਨ ਦੇ ਵਿੱਚ ਇਹ ਕਿਸ਼ਤੀਆਂ ਛੱਡਦੇ ਸੀ, ਪਰ ਇਹਦਾ ਜਿਹੜਾ ਆਨੰਦ ਵੱਖਰਾ ਹੀ ਆ। ਅੱਜ ਆਪਾਂ ਇਹਨਾਂ ਦੀ ਰੇਸ ਲਵਾਉਂਦੇ ਹਾਂ ਤੇ ਕਿਹੜੀ ਕਿਸ਼ਤੀ ਮੂਹਰੇ ਜਾਂਦੀ ਆ, ਤਾਂ ਇਹਨੂੰ ਛੱਡਾਂਗੇ ਹੁਣ ਪਾਣੀ ਦੇ ਵਿੱਚ। ਤੇ ਆਹ ਲਓ, ਓਏ
ਮੇਰੀ ਵੀ ਨਾ।
ਉਹ ਜਾਂਦੀ ਆ ਬਈ। ਇਹ ਤਾਂ ਮੈਂ ਕਹਿੰਦਾ ਹੁਣ ਮੀਂਹ ਪੈਂਦਾ ਨਾ ਉੱਪਰ,
ਆਏ ਨਹੀਂ ਨਹੀਂ, ਤੇ ਮੇਰੇ ਸਭ ਤੋਂ ਅੱਗੇ, ਇਹ ਮੇਰੀ ਸਭ ਤੋਂ ਅੱਗੇ ਆ।
ਲੈ ਵੀ ਇੱਧਰ ਵੀ ਘੁੰਮਦਾ, ਉੱਧਰ ਉੱਡਦਾ ਪੰਛੀ ਵੀ ਉੱਡਦਾ ਜਾਂਦਾ। ਤੇ ਆਹ ਦੇਖੋ ਉੱਡਦਾ ਪੰਛੀ ਪਾਣੀ ਦੇ ਵਿੱਚ ਤਰਦਾ ਜਾਂਦਾ ਤੇ ਕਿਸ਼ਤੀਆਂ ਵੀ ਤਰ ਗਈਆਂ ਸਾਡੀਆਂ। ਲੈ ਵੀ ਹੋਰ ਬਣਾਈਆਂ ਸੀਗੀਆਂ, ਉਹ ਵੀ ਆਪਾਂ ਛੱਡ ਰਹੇ ਹਾਂ। ਸਿੱਧੀ ਛੱਡੇ, ਉਹ ਵੀ ਸਿੱਧੀ ਜਾਊਗੀ ਹੁਣ। ਲੈ ਵੀ ਵੱਡੀ ਬੋਟ ਦੇਖੋ ਤਿੰਨਾਂ ਚੋਂ ਕਿਹੜੀ ਮੂਹਰੇ ਜਾਂਦੀ ਆ।
ਮੇਰੇ ਅੱਗੇ, ਮੇਰੀ ਮੇਰੇ ਅੱਗੇ, ਮੇਰੇ ਅੱਗੇ, ਮੇਰੇ ਅੱਗੇ, ਮੇਰੇ ਅੱਗੇ, ਮੇਰੇ ਅੱਗੇ, ਮੇਰੇ ਅੱਗੇ, ਮੇਰੇ ਅੱਗੇ।
ਲੈ ਵੀ ਤਰ ਗਈਆਂ, ਉਹ ਜਾਂਦੀਆਂ ਦੇਖੋ ਜਾਂਦੀਆਂ ਬੋਟਾਂ। ਇਹ ਬਚਪਨ ਦੀ ਯਾਦ ਆ ਇੱਕ, ਬਚਪਨ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਬੋਟਾਂ ਬਣਾ ਕੇ ਛੱਡਦੇ ਹੁੰਦੇ ਸੀ ਤੇ ਬਹੁਤ ਦੂਰ ਚਲੇ ਗਈਆਂ ਦੇਖੋ।
ਮੇਰੀ ਪਾਪਾ ਨਾਲ ਅੱਗੇ ਅੱਗੇ, ਮੇਰੀ ਅੱਗੇ ਆ, ਸਭ ਤੋਂ ਅੱਗੇ ਮੇਰੀ ਅੰਮੀ।
ਇਹ ਬਹੁਤ ਜ਼ਿਆਦਾ ਵਧੀਆ ਗਈਆਂ ਹਨਾ, ਪਹਿਲਾਂ ਵਾਲੀਆਂ ਤਾਂ ਉੱਦਾਂ ਹੀ ਡੁੱਬ ਗਈਆਂ ਸੀ ਜਲਦੀ।
ਮੇਰਾ ਵੀ ਅੱਗੇ ਆ। ਪਾਪਾ ਸਭ
ਹਲੇ ਵੀ ਦੂਰ ਜਾਈ ਜਾਂਦੀ ਆ, ਉਹ ਦੇਖੋ, ਪਰ ਡੁੱਬੀਆਂ ਨਹੀਂ, ਤਿੰਨੇ ਜਾ ਰਹੀਆਂ ਹਲੇ। ਆ ਜਾਂਦੀ ਹੈ ਇੱਕ, ਉਹ ਜਾਂਦੀ ਹੈ ਇੱਕ, ਉਹ ਅੱਗੇ ਲੰਘ ਗਈ। ਵੱਡੀ ਬੋਟ ਅੱਗੇ ਜਾਂਦੀ ਆ।
ਗਿੱਲਾ ਹੋਈ ਜਾਂਦਾ ਤੂੰ ਆ। ਚੱਲ ਸਾਬੂ, ਛੱਡ ਦੇ ਹੁਣ, ਤੂੰ ਤਾਂ ਗਿੱਲਾ ਹੋਈ ਗਿਆ ਹੁਣ।
ਲੈ ਵੀ ਇਹ ਡੁੱਬੀਆਂ ਨਹੀਂ, ਹਲੇ ਵੀ ਜਾਂਦੀਆਂ। ਦੇਖ ਮੀਂਹ ਕਿੰਨਾ ਪੈ ਰਿਹਾ, ਪਰ ਫਿਰ ਵੀ ਉਹ ਜਾਂਦੀਆਂ ਨੇ ਦੂਰ।
ਪਾਪਾ ਦੇ ਉਹ ਨਹੀਂ।
ਆ ਜਾਓ ਮੁੰਡਿਆ ਹੁਣ। ਉਹ ਇੱਕ ਪਹਿਲਾਂ ਵਾਲੀ ਤਾਂ ਡੁੱਬ ਗਈ ਸੀ, ਉਹ ਦੇਖ ਲੈ ਦੁਬਾਰਾ ਛੱਡ ਰਿਹਾ। ਆ ਵੀ ਫੇਰ ਫੇਰ ਚੱਲ ਪਈ, ਉਹ ਦੇਖ ਲੈ ਤਰਦੀ ਜਾਂਦੀ ਆ।
ਬਣਾਉਣ ਦੀ ਕੋਸ਼ਿਸ਼ ਚੱਲਣ ਲੱਗ
ਝਾੜੂ ਵੀ ਇੱਧਰ ਤਰ ਗਿਆ ਸੀ ਸਾਡਾ। ਛੱਡ ਦੋ ਕੋਈ ਨਾ, ਛੱਡ ਦੇ ਛੱਡ ਦੇ ਛੱਡ ਦੇ।